ਮੈਨੂੰ ਐ ਲੱਗਦਾ ਹੁੰਦਾ ਕਿ ਮੇਰਾ ਔਰਾ ਇਦਾਂ ਦਾ ਹੈ, ਮੈਨੂੰ ਕੋਈ ਨਾ ਅਪਰੋਚ ਕਰਨ ਤੋਂ ਤੇ ਬੁਲਾਉਣ ਤੋਂ ਡਰਦੇ ਨੇ ਲੋਕ। ਜੋ ਕੋਈ ਜ਼ਿਆਦਾ ਮੇਰੇ ਨਾਲ ਤੇਜ਼ ਬਣਨ ਦੀ ਕੋਸ਼ਿਸ਼ ਕਰਦਾ ਹੈ, ਕਹਿ ਲਓ ਵੀ ਜਿਵੇਂ ਮੁੰਡੇ ਛੇੜਨ ਦੀ ਕੋਸ਼ਿਸ਼ ਕਰਦੇ ਨੇ, ਫਿਰ ਤਾਂ ਇਹੋ ਜਿਹਾ ਜਵਾਬ ਮਿਲਦਾ, ਬੰਦਾ ਅੱਗੇ ਤੋਂ ਬੁਲਾਉਂਦਾ ਨਹੀਂ ਮੈਨੂੰ। ਇੱਕ ਨਾ ਮੁੰਡਾ ਸਾਨੂੰ ਫੋਲੋ ਕਰ ਰਿਹਾ ਸੀ, ਮੈਂ ਉਹਨੂੰ ਇੱਕ ਵਾਰ ਦੇਖਿਆ, ਦੋ ਵਾਰ ਦੇਖਿਆ ਤੇ ਉਹ ਪਿੱਛੇ ਆ ਰਿਹਾ ਸੀ। ਉਹਨੂੰ ਮੈਂ ਫਿਰ ਜਿਵੇਂ ਜੱਟਾਂ ਵਾਲਾ ਦਬਕਾ ਮਾਰਿਆ ਸਿੱਧੀ ਤਰ੍ਹਾਂ, ਉਹ ਮੈਨੂੰ ਦਿਖਿਆ ਨਹੀਂ ਉਦੋਂ ਬਾਅਦ ਚ। ਜੋ ਮੈਨੂੰ ਦੁਬਾਰੇ ਕੁਝ ਕਹੂਗਾ ਤਾਂ ਮੈਂ ਉਹਨੂੰ ਤੀਜੀ ਵਾਰ ਉੱਤੋਂ ਹੋਰ ਸੁਣਾ ਦੂੰਗੀ। ਮਤਲਬ ਮੈਂ ਡਰਦੀ ਨਹੀਂ ਹੈਗੀ।
ਇੰਨੀ ਸਟਰੋਂਗ ਬਾਡੀ ਬਣਨ ਤੋਂ ਬਾਅਦ ਹੋਇਆ ਕਿ ਪਹਿਲਾਂ ਦਾ ਹੀ ਨੇਚਰ ਇਦਾਂ ਦਾ ਹੀ ਹੈ?
ਨਹੀਂ ਨਹੀਂ, ਇਹ ਤਾਂ ਮੇਰਾ ਸ਼ੁਰੂ ਤੋਂ ਖੂਨ 'ਚ ਹੀ ਹੈ। ਤਾਂ ਕਾਲਜ ਲੱਗੀ ਸੀ, ਮੇਰੇ ਭਰਾ ਨੇ ਬੜਾ ਕਲੇਸ਼ ਕੀਤਾ ਸੀ ਘਰੇ ਵੀ ਇਹਨੂੰ ਮੁੰਡੇ ਵਾਲੇ ਕਾਲਜ 'ਚ ਨਹੀਂ ਲਾਉਣਾ, ਤੇ ਮੈਂ ਆਪਣੇ ਮੰਮੀ ਨੂੰ ਇੱਕ ਗੱਲ ਕਹੀ ਸੀ ਵੀ ਮੇਰੇ ਵੱਲੋਂ ਲਾਂਭਾ ਨਹੀਂ ਆਉਂਦਾ।
ਕਦੇ ਲਾਈਫ 'ਚ ਇਦਾਂ ਹੋਇਆ ਕਿ ਕੁੜੀ ਹੋਣ ਦੇ ਨਾਤੇ ਕਿਸੇ ਮੁੰਡੇ ਨੇ ਕਦੇ ਛੇੜਿਆ ਹੋਵੇ ਜਾਂ ਕੁਝ ਹੋਇਆ ਹੋਵੇ ਤੇ ਤੁਹਾਡਾ ਕੋਈ ਪੰਗਾ ਪਿਆ ਹੋਵੇ ਉਹਦੇ ਨਾਲ?
<laughs> ਬਹੁਤ ਇਦਾਂ ਦੇ ਕੇਸ ਹੋਏ ਆ। ਮਤਲਬ ਮੈਂ ਜਦੋਂ ਇੱਥੇ ਵਾਕ ਕਰਦੀ ਆ ਨਾ, ਤਾਂ ਮੈਨੂੰ ਐ ਲੱਗਦਾ ਹੁੰਦਾ ਕਿ ਮੇਰਾ ਔਰਾ ਇਦਾਂ ਦਾ ਹੈ, ਮੈਨੂੰ ਕੋਈ ਨਾ ਅਪਰੋਚ ਕਰਨ ਤੋਂ ਤੇ ਬੁਲਾਉਣ ਤੋਂ ਡਰਦੇ ਨੇ ਲੋਕ। ਪਰ ਮੇਰਾ ਨੇਚਰ ਉਹ ਤੋਂ ਜਮਾ ਆਪੋਜ਼ਿਟ ਹੈ। ਮੈਂ ਬਹੁਤ ਜੋਲੀ ਪਰਸਨ ਆ, ਖੁਸ਼ ਮਿਜ਼ਾਜ ਸੁਭਾਅ ਦੀ ਕੁੜੀ ਆ, ਮੇਰਾ ਜਮਾ ਐ ਨਹੀਂ ਐਟੀਟਿਊਡ ਹੈ ਨਹੀਂ। ਜਦੋਂ ਮੈਨੂੰ ਕੋਈ ਬੁਲਾਉਂਦਾ, ਹੱਸ ਕੇ ਮੈਂ ਵਧੀਆ ਬੁਲਾ ਲੈਂਦੀ ਆ। ਪਰ ਜੋ ਕੋਈ ਜ਼ਿਆਦਾ ਮੇਰੇ ਨਾਲ ਤੇਜ਼ ਬਣਨ ਦੀ ਕੋਸ਼ਿਸ਼ ਕਰਦਾ ਹੈ, ਕਹਿ ਲਓ ਵੀ ਜਿਵੇਂ ਮੁੰਡੇ ਛੇੜਨ ਦੀ ਕੋਸ਼ਿਸ਼ ਕਰਦੇ ਨੇ, ਫਿਰ ਤਾਂ ਇਹੋ ਜਿਹਾ ਜਵਾਬ ਮਿਲਦਾ, ਬੰਦਾ ਅੱਗੇ ਤੋਂ ਬੁਲਾਉਂਦਾ ਨਹੀਂ ਮੈਨੂੰ। ਇੱਕ ਵਾਰੀ ਅਸੀਂ ਗ੍ਰੈਂਡ MBD ਮਾਲ ਦੇ ਵਿੱਚ ਮੈਂ ਤੇ ਮੇਰੀ ਫਰੈਂਡ ਜਾ ਰਹੇ ਸੀ, ਇੱਕ ਨਾ ਮੁੰਡਾ ਸਾਨੂੰ ਫੋਲੋ ਕਰ ਰਿਹਾ ਸੀ। ਮੈਂ ਉਹਨੂੰ ਇੱਕ ਵਾਰ ਦੇਖਿਆ, ਦੋ ਵਾਰ ਦੇਖਿਆ ਤੇ ਉਹ ਪਿੱਛੇ ਆ ਰਿਹਾ ਸੀ। ਉਹਨੂੰ ਮੈਂ ਫਿਰ ਜਿਵੇਂ ਜੱਟਾਂ ਵਾਲਾ ਦਬਕਾ ਮਾਰਿਆ ਸਿੱਧੀ ਤਰ੍ਹਾਂ, ਉਹ ਮੈਨੂੰ ਦਿਖਿਆ ਨਹੀਂ ਉਦੋਂ ਬਾਅਦ ਚ। ਮਤਲਬ ਮੈਂ ਪਤਾ ਨਹੀਂ ਕਿਉਂ ਮੈਨੂੰ ਡਰ ਨਹੀਂ ਲੱਗਦਾ ਵੀ ਹਾਂ ਜੇ ਕੋਈ ਆ ਰਿਹਾ ਮੈਂ ਕਹਿ ਦੂੰਗੀ ਜਾਂ ਮੈਨੂੰ ਦੁਬਾਰੇ ਨਾ ਕੁਝ ਕਹਿ ਦੇ। ਜੋ ਮੈਨੂੰ ਦੁਬਾਰੇ ਕੁਝ ਕਹੂਗਾ ਤਾਂ ਮੈਂ ਉਹਨੂੰ ਤੀਜੀ ਵਾਰ ਉੱਤੋਂ ਹੋਰ ਸੁਣਾ ਦੂੰਗੀ। ਮਤਲਬ ਮੈਂ ਡਰਦੀ ਨਹੀਂ ਹੈਗੀ।
ਇਹ ਚੀਜ਼ ਜਿਹੜੀ ਹੈ, ਇਹ gym 'ਚ ਬਾਡੀ ਲਾਉਣ ਤੇ ਜਾਂ ਇੰਨੀ ਸਟਰੋਂਗ ਬਾਡੀ ਬਣਨ ਤੋਂ ਬਾਅਦ ਹੋਇਆ ਕਿ ਪਹਿਲਾਂ ਦਾ ਹੀ ਨੇਚਰ ਇਦਾਂ ਦਾ ਹੀ ਹੈ?
ਨਹੀਂ ਨਹੀਂ, ਇਹ ਤਾਂ ਮੇਰਾ ਸ਼ੁਰੂ ਤੋਂ ਖੂਨ 'ਚ ਹੀ ਹੈ ਤਾਂ। ਇਹ ਤਾਂ
ਕਦੇ ਤੁਹਾਡੇ ਕਾਲਜ ਟਾਈਮ ਜਾਂ ਕਦੇ ਉਸ ਵੇਲੇ ਕਦੇ ਨਹੀਂ ਹੋਇਆ ਇਹੋ ਜਿਹਾ ਕੁਝ?
ਕਾਲਜ ਟਾਈਮ ਨਹੀਂ, ਕਾਲਜ ਟਾਈਮ ਨਹੀਂ ਹੋਇਆ ਕਦੇ। ਉਦੋਂ ਤਾਂ ਪਤਾ ਹੀ ਨਹੀਂ ਹੁੰਦਾ ਸੀ ਇਹਨਾਂ ਚੀਜ਼ਾਂ ਦਾ। ਉਦੋਂ ਤਾਂ ਜਦੋਂ ਮੈਂ ਕਾਲਜ ਲੱਗੀ ਸੀ, ਮੇਰੇ ਭਰਾ ਨੇ ਬੜਾ ਕਲੇਸ਼ ਕੀਤਾ ਸੀ ਘਰੇ ਵੀ ਇਹਨੂੰ ਮੁੰਡੇ ਵਾਲੇ ਕਾਲਜ 'ਚ ਨਹੀਂ ਲਾਉਣਾ, ਤੇ ਮੈਂ ਆਪਣੇ ਮੰਮੀ ਨੂੰ ਇੱਕ ਗੱਲ ਕਹੀ ਸੀ ਵੀ ਮੇਰੇ ਵੱਲੋਂ ਲਾਂਭਾ ਨਹੀਂ ਆਉਂਦਾ, ਲੱਗਣਾ ਮੈਂ ਉਸੇ ਕਾਲਜ 'ਚ ਹੀ ਹੈ। ਤੇ ਫਿਰ ਮੇਰੇ ਮੰਮੀ ਨੇ ਮੇਰਾ ਹਮੇਸ਼ਾ ਸਟੈਂਡ ਲੈਤਾ ਹੈ ਤੇ ਮੈਂ ਉਹਨਾਂ ਦਾ ਸਿਰ ਕਦੇ ਨੀਵਾਂ ਕਰ ਹੀ ਨਹੀਂ ਸਕਦੀ। ਤਾਂ ਕਾਲਜ 'ਚ ਇੱਦਾਂ ਦੀ ਕਦੇ ਕੋਈ ਗੱਲ ਹੋਈ ਨਹੀਂ, ਕਿਉਂਕਿ ਕਾਲਜ ਦੇ ਵਿੱਚ ਫੋਕਸ ਹੀ ਸੀਗਾ ਕਿ ਬਸ ਪੜ੍ਹੋ ਤੇ ਘਰੇ ਆ ਜਾਓ, that's it.
ਤੁਸੀਂ ਬਾਹਰ ਰਹਿ ਕੇ ਆਏ ਹੋ, ਉੱਥੋਂ ਦੇ ਮਾਹੌਲ ਦਾ ਇੱਥੋਂ ਦਾ ਕਿੰਨਾ ਕੁ ਡਿਫਰੈਂਸ ਹੈ?
ਬਹੁਤ ਜ਼ਿਆਦਾ ਡਿਫਰੈਂਸ ਹੈ। ਮੈਨੂੰ ਬਾਹਰ ਜੇ ਮੈਂ ਕਦੇ ਸੋਚਾਂ ਨਾ ਕਿ ਮੈਂ ਬਾਹਰ ਸੈਟਲ ਹੋਣਾ ਚਾਹੁੰਦੀ ਹਾਂ, ਜਸਟ because life style ਕਰਕੇ, ਹੋਰ ਕੁਛ ਨਹੀਂ, ਨਾ ਪੈਸਿਆਂ ਦਾ ਕੋਈ ਲਾਲਚ ਹੈ ਨਾ ਕੋਈ, ਬਸ ਲਾਈਫ ਸਟਾਈਲ ਇੰਨਾ ਵਧੀਆ। ਉੱਥੋਂ ਦੀਆਂ ਸਰਕਾਰਾਂ ਥੋੜ੍ਹੀਆਂ ਜਿਹੀਆਂ ਬੈਟਰ ਨੇ ਆਪਣੇ ਨਾਲੋਂ, ਕਰਪਟਡ ਨਹੀਂ ਹੈਗੀਆਂ, ਫੇਵਰ ਨਹੀਂ ਕਰਦੀਆਂ ਕਿਸੇ ਦਾ, ਸਾਰਿਆਂ ਲਈ ਇਕੁਅਲ ਆ, ਮੁੰਡਿਆਂ ਲਈ, ਕੁੜੀਆਂ ਲਈ, ਅਮੀਰ ਲਈ, ਗਰੀਬ ਲਈ, ਸਾਰਿਆਂ ਲਈ ਇੱਕੋ ਆ। ਤਾਂ ਬਾਹਰ ਬਹੁਤ ਬੈਟਰ ਆ ਲਾਈਫ ਸਟਾਈਲ, ਉੱਥੋਂ ਦਾ ਰਹਿਣ ਸਹਿਣ, ਉੱਥੇ ਤੁਹਾਨੂੰ ਕੋਈ ਜੱਜ ਨਹੀਂ ਕਰਦਾ। ਜਿਵੇਂ ਹੁਣ ਮੈਂ ਇੱਥੇ ਜੇ ਆਹ ਮੇਰੀ ਲੁੱਕ ਹੈ, ਜੇ ਮੈਂ ਇੱਥੇ ਬਾਹਰ ਵਾਕ ਆਊਟ ਕਰੂੰਗੀ, ਸਾਰੇ ਲੋਕ ਮੈਨੂੰ ਐਂ ਦੇਖਣਗੇ ਵੀ ਆਹ ਆਹ ਕੀ ਆ ਗਿਆ, ਮਤਲਬ ਆਹ ਕੀ ਦੇਖ ਲਿਆ ਸੀ, ਡਿਫਰੈਂਟ ਲੱਗੂਗਾ ਉਹਨਾਂ ਨੂੰ ਵੀ ਕੁੜੀ ਕਿੰਨੀ ਅਲੱਗ ਜਿਹੀ ਹੈ। ਉੱਥੇ ਨਹੀਂ ਇੱਦਾਂ, ਉੱਥੇ ਕਿਸੇ ਨੂੰ ਕੋਈ ਲੈਣਾ ਦੇਣਾ ਹੀ ਨਹੀਂ। ਤੁਸੀਂ ਚਾਹੇ ਆਪਣੇ ਪਾਰਟਨਰ ਦਾ ਹੱਥ ਫੜ ਕੇ ਤੁਰੋ, ਜਿਵੇਂ ਮਰਜ਼ੀ, ਜੋ ਮਰਜ਼ੀ ਕਰੋ, ਉੱਥੇ ਕਿਸੇ ਨੂੰ ਲੈਣ ਦੇਣ ਨਹੀਂ ਤੁਹਾਡੇ ਤੋਂ।
ਜੇ ਹੁਣ ਤੁਹਾਨੂੰ ਕਦੇ ਦੁਬਾਰਾ ਚਾਂਸ ਮਿਲਦਾ, ਤੁਸੀਂ ਜਾਓਗੇ ਬਾਹਰ?
ਹਾਂਜੀ, ਮੇਰੇ ਇਨ-ਲਾਜ਼ ਵੀ ਸੈਟਲਡ ਨੇ ਆਸਟ੍ਰੇਲੀਆ, ਮੇਰੇ ਖੁਦ ਦੀ ਫੈਮਿਲੀ ਸਾਰੇ ਨਿਊਜ਼ੀਲੈਂਡ ਹੈ, ਤਾਂ I would love to ਕਿ ਅਗਰ ਮੈਂ ਇਨ ਫਿਊਚਰ, ਵੈਸੇ ਅਸੀਂ ਪਲਾਨ ਕਰ ਰਹੇ ਹਾਂ, ਬਾਕੀ ਦੇਖਦੇ ਹਾਂ, ਬਾਕੀ ਰੱਬ ਨੇ ਜੋ ਕਰਨਾ ਵਧੀਆ ਹੀ ਕਰਨਾ।
ਜਦੋਂ ਨਵਾਂ ਨਵਾਂ ਬੰਦਾ ਜਾਂਦਾ ਨਾ ਬਾਹਰ, ਉਦੋਂ ਬਹੁਤ ਸਟਰਗਲ ਹੁੰਦੀ ਹੈ ਕਿ ਉੱਥੇ ਜਾ ਕੇ ਸਾਰਾ ਕੁਝ ਜ਼ੀਰੋ ਤੋਂ ਸਟਾਰਟ ਕਰਨਾ, ਇੱਕ ਨਾ ਉੱਥੇ ਕੋਈ ਇੰਨਾ ਆਸ-ਪਾਸ ਤੁਹਾਡੇ ਹੁੰਦਾ। ਇੱਥੇ ਚਲੋ ਫਿਰ ਵੀ ਆਪਾਂ ਕਹਿ ਦਿੰਦੇ ਹਾਂ ਕਿ ਚੱਲ ਸਾਹਮਣੇ ਬੰਦਾ ਪੰਜਾਬੀ ਹੈ ਤਾਂ ਚੱਲ ਮਾੜੀ ਮੋਟੀ ਗੱਲ ਸਮਝੂਗਾ।
ਹੂੰ।
ਉੱਥੇ ਬਿਲਕੁਲ ਡਿਫਰੈਂਟ। ਤੁਹਾਡਾ ਕਿੱਦਾਂ ਦਾ ਰਿਹਾ ਜਾ ਕੇ, ਸਟਰਗਲ ਕਿੰਨੀ ਕਰਨੀ ਪਈ ਬਾਹਰ ਜਾ ਕੇ?
ਮੇਰੇ ਐਕਚੁਅਲੀ ਪਹਿਲਾਂ ਵੱਡੇ ਵੀਰਾ ਉੱਥੇ ਹੀ ਸੀਗਾ, ਤਾਂ ਮੈਨੂੰ ਇੰਨਾ ਰਿਹਾ ਨਹੀਂ, ਕਿਉਂਕਿ ਕਈ ਵਾਰੀ ਜਿਵੇਂ ਹੁਣ ਇਕੱਲਾ ਕੋਈ ਸਟੂਡੈਂਟ ਜਾਂਦਾ ਹੈ ਤਾਂ ਉਹਦੇ ਲਈ ਤਾਂ ਬਹੁਤ ਸਟਰਗਲ ਕਰਨਾ ਪੈਂਦਾ, ਜਿਵੇਂ ਪਹਿਲਾਂ ਘਰ ਲੱਭਣਾ, ਰਹਿਣ ਬਾਰੇ ਦੇਖਣਾ, ਉੱਥੇ ਕਾਫੀ ਚੀਜ਼ਾਂ, ਅਕਾਊਂਟ ਖੁਲ੍ਹਾਉਣਾ, ਛੋਟੀਆਂ ਛੋਟੀਆਂ ਚੀਜ਼ਾਂ ਨਾ, ਉਹਦੇ ਲਈ ਕੌਨਫੀਡੈਂਸ ਬਹੁਤ ਜ਼ਿਆਦਾ ਚਾਹੀਦਾ। ਇੱਕ ਤਾਂ ਆਪਣੇ ਇੰਗਲਿਸ਼ ਦੇ ਵਿੱਚ ਬਹੁਤ ਤੰਗ ਆ ਹੱਥ ਆਪਣੇ ਪੰਜਾਬੀਆਂ ਦਾ, ਕਾਫੀ ਹੈਗਾ। ਹੁਣ ਤਾਂ ਵੈਸੇ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ, ਪਰ ਪਹਿਲਾਂ ਬਹੁਤ ਸੀਗਾ। ਐਂਡ ਉਹਦੇ ਕਰਕੇ ਨਾ ਫਿਰ ਉੱਥੇ ਕਨਵਰਸੇਸ਼ਨ 'ਚ ਪ੍ਰੋਬਲਮ ਆਉਂਦੀ ਹੈ, ਉਹਦੇ ਕਰਕੇ ਫਿਰ ਆਪਾਂ ਲੈਕ ਕਰਦੇ ਹਾਂ ਉੱਥੇ, ਹੋਰ ਨਹੀਂ ਕੋਈ ਦਿੱਕਤ ਆਉਂਦੀ। ਬਸ ਫਿਰ ਉਦੋਂ ਮੇਰਾ ਤਾਂ ਬ੍ਰਦਰ ਕਰਕੇ ਇੰਨਾ ਕੋਈ ਖਾਸਾ ਫਰਕ ਨਹੀਂ ਪਿਆ, ਠੀਕ ਸੀਗਾ। ਫਿਰ ਮੇਰੀ ਵੀ ਇੰਗਲਿਸ਼ ਉਦੋਂ ਹੈ ਨਹੀਂ ਸੀ ਵਧੀਆ, ਬਹੁਤ ਮਾੜੀ ਸੀ। ਫਿਰ ਹੌਲੀ ਹੌਲੀ ਜਿਵੇਂ ਆਪਾਂ ਉੱਥੇ ਐਕਸਪੀਰੀਅੰਸ ਕਰੀ ਗਏ, ਲਾਈਫ ਜਿਵੇਂ ਅੱਗੇ ਗਈ ਆ, ਤਾਂ ਆਪਣੇ ਆਪ ਫਿਰ ਚੀਜ਼ਾਂ ਸੈਟਲਡ ਹੁੰਦੀਆਂ ਰਹਿੰਦੀਆਂ ਨੇ। ਉੱਥੇ ਇੱਦਾਂ ਹੁੰਦਾ ਕਿ ਬਾਹਰ ਜਾ ਕੇ ਜਾਂ ਤਾਂ ਬੰਦਾ ਕੁਛ ਬਣਦਾ ਹੈ ਜਾਂ ਵਿਗੜਦਾ ਆ। ਜਿਹੜਾ ਇੱਕ ਵਾਰੀ ਬਣ ਗਿਆ ਬਣ ਗਿਆ, ਜਿਹੜਾ ਵਿਗੜ ਗਿਆ ਫਿਰ ਉਹ ਤਾਂ ਵਿਗੜ ਹੀ ਗਿਆ, ਉਹਦਾ ਕੁਛ ਨਹੀਂ ਹੋ ਸਕਦਾ।